ਗੌਰ ਤਾਂ ਸਾਰਿਆਂ ਦੀ ਸੁਖਬੀਰ ਸਿੰਘ ਬਾਦਲ ਤੇ ਵੀ ਹੈ। ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ, ਤਨਖਾਹੀਆ ਕਰਾਰ ਦਿੰਦਿਆਂ ਹੀ ਸੁਖਬੀਰ ਸਿੰਘ ਬਾਦਲ ਦਾ ਅਕਾਲ ਤਖਤ ਸਾਹਿਬ ਤੇ ਜਾਣਾ। ਕੀ ਸੁਖਬੀਰ ਸਿੰਘ ਬਾਦਲ ਨੇ ਇੱਕ ਹੋਰ ਪੰਥਕ ਗਲਤੀ ਕਰ ਲਈ? ਕੀ ਇਹ ਸਾਰੀ ਕਾਰਵਾਈ ਗੈਰ ਪੰਥਕ ਹੈ ਉਹਨਾਂ ਦੀ, ਅਚਾਨਕ ਦੂਸਰੇ ਦਿਨ ਹੀ ਚਲੇ ਜਾਣਾ? ਪਰ ਅੱਜ ਕੱਲ੍ਹ ਤਾਂ ਸੁਖਬੀਰ ਸਿੰਘ ਬਾਦਲ ਕਹਿੰਦੇ ਕੋਪ ਭਵਨ 'ਚ ਚਲੇ ਗਏ ਨੇ। ਉਹਨਾਂ ਨੇ ਕਿਸੇ ਨੂੰ ਮਿਲਣਾ ਜੁਲਣਾ ਬੰਦ ਕਰ ਦਿੱਤਾ, ਜਨਤਕ ਤਾਂ ਬਿਲਕੁਲ, ਗੁਪਤ ਤਰੀਕੇ ਨਾਲ ਹੋਵੇ ਤਾਂ ਪਤਾ ਨਹੀਂ। ਸੁਖਬੀਰ ਸਿੰਘ ਬਾਦਲ ਨੂੰ ਜਦੋਂ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਕਰਾਰ ਦਿੱਤਾ ਗਿਆ ਤੇ ਉਹਨਾਂ ਦੇ ਨਾਲ 10 ਸਾਲਾਂ ਦੀ ਉਹਨਾਂ ਦੀ 2007 ਤੋਂ ਲੈ ਕੇ 17 ਤੱਕ ਬਾਅਦ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਵਾਲੀ ਸਰਕਾਰ ਦੀ ਵਜ਼ਾਰਤ ਦੇ ਵਿੱਚ ਰਹੇ ਮੰਤਰੀਆਂ ਨੂੰ ਵੀ ਕਿਹਾ ਗਿਆ ਕਿ 15 ਦਿਨਾਂ ਦੇ ਵਿੱਚ ਆਪਣਾ ਆਪਣਾ ਮਾਫੀਨਾਮਾ, ਸਪਸ਼ਟੀਕਰਨ, ਮਾਫੀਨਾਮਾ ਨਹੀਂ ਸਪਸ਼ਟੀਕਰਨ ਦਿਓ। ਤੇ ਉਸ ਹਵਾਲੇ ਨਾਲ ਕਹਿੰਦੇ ਸੁਖਬੀਰ ਸਿੰਘ ਬਾਦਲ ਦੂਏ ਦਿਨ ਹੀ ਪਹੁੰਚ ਗਏ 31 ਤਰੀਕ ਨੂੰ ਕਿ ਜੀ ਆ ਮੇਰੇ ਨਾਲ ਚਾਰ ਮੰਤਰੀ ਵੀ ਆਏ ਨੇ, ਦਲਜੀਤ ਸਿੰਘ ਚੀਮਾ ਵੀ ਨਾਲ ਸੀ, ਗੁਲਜ਼ਾਰ ਸਿੰਘ ਰਣੀਕੇ ਵੀ ਨਾਲ ਸੀ, ਮਹੇਸ਼ਇੰਦਰ ਗਰੇਵਾਲ ਵੀ ਸੀ, ਸ਼ਰਨਜੀਤ ਸਿੰਘ ਢਿੱਲੋਂ ਵੀ ਸੀ। ਤੇ ਸੁਖਬੀਰ ਸਿੰਘ ਬਾਦਲ ਆਪ ਵੀ ਇੱਕ ਚਿੱਠੀ ਫਿਰ ਬਣਾ ਕੇ ਲੈ ਕੇ ਗਏ ਕਿ ਮੈਂ ਵੀ ਉਪ ਮੁੱਖ ਮੰਤਰੀ ਸੀ, ਕੈਬਨਿਟ ਤੋਂ ਕਿਹਾ ਕਿਹਾ, ਇਸ ਲਈ ਮੈਂ ਤਾਂ ਆਇਆ। ਅਕਾਲ ਤਖਤ ਸਾਹਿਬ ਗਏ, ਮੱਥਾ ਟੇਕਿਆ, ਸਕੱਤਰੇਤ 'ਚ ਬੈਠ ਕੇ ਇੰਤਜ਼ਾਰ ਕਰਦੇ ਰਹੇ ਜਥੇਦਾਰ ਗਿਆਨੀ ਰਘੁਵੀਰ ਸਿੰਘ ਦਾ, ਲੰਮਾ ਸਮਾਂ ਇੰਤਜ਼ਾਰ ਕੀਤਾ। ਫਿਰ ਉੱਥੇ ਕਹਿੰਦੇ ਜੀ ਜਸਪਾਲ ਸਿੰਘ ਹੋਰੀ ਜਿਹੜੇ ਸਹਾਇਕ ਨੇ, ਨਿੱਜੀ ਸਹਾਇਕ ਨੇ ਜਥੇਦਾਰ ਗਿਆਨੀ ਰਘੁਵੀਰ ਸਿੰਘ ਦੇ, ਤੇ ਇਸੇ ਤਰ੍ਹਾਂ ਮੀਡੀਆ ਸਲਾਹਕਾਰ ਨੇ ਹੈ ਨਾ ਤਲਵਿੰਦਰ ਸਿੰਘ ਬੁੱਟਰ ਹੋਰੀ, ਉਹਨਾਂ ਦੀ ਹਾਜ਼ਰੀ 'ਚ ਕਹਿੰਦੇ ਜੀ ਉਹ ਚਿੱਠੀਆਂ ਉੱਥੇ ਸੌਂਪ ਦਿੱਤੀਆਂ ਉਹਨਾਂ ਨੇ ਕਿ ਜੀ ਅਸੀਂ ਸਪਸ਼ਟੀਕਰਨ ਦੇਣ ਆਏ। ਪਰ ਪੰਥਕ ਰਵਾਇਤ ਨੂੰ ਸਮਝਣ ਬੁੱਝਣ ਵਾਲੇ ਵਿਦਵਾਨਾਂ ਦਾ ਇਹ ਕਹਿਣਾ ਜਾਂ ਸੁਖਬੀਰ ਬਾਦਲ ਦੇ ਵਿਰੁੱਧ ਖੜੀਆਂ ਉਹਨਾਂ ਦੀ ਹੀ ਦਲ ਚੋਂ ਨਿਕਲੀਆਂ ਰਾਜਨੀਤਿਕ ਧਿਰਾਂ ਦਾ ਇਹ ਕਹਿਣਾ ਕਿ ਇਹ ਗੈਰ ਪੰਥਕ ਕਾਰਵਾਈ ਹੈ, ਇਹ ਸੁਖਬੀਰ ਬਾਦਲ ਦੀ ਹੋਰ ਪੰਥਕ ਗਲਤੀ ਹੈ। ਜਦੋਂ ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਤਾਂ ਕੀ ਤਨਖਾਹੀਆ ਬੰਦੇ ਨੂੰ ਕਿਸੇ ਅਹੁਦੇ ਰੁਤਬੇ ਤੇ ਰਹਿਣ ਦਾ ਅਧਿਕਾਰ ਹੈ? ਸਭ ਤੋਂ ਪਹਿਲਾਂ ਤਾਂ ਸੁਖਬੀਰ ਸਿੰਘ ਬਾਦਲ ਅਸਤੀਫਾ ਦਿੰਦੇ। ਤਨਖਾਹੀਆ ਕਰਾਰ ਦਿੰਦਿਆਂ ਹੀ ਹੁਣ ਇਹ ਇੰਤਜ਼ਾਰ ਕਰਨ ਦੀ ਲੋੜ ਨਹੀਂ ਕਿ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬ ਕਹਿਣਗੇ ਕਿ ਤੁਸੀਂ ਅਹੁਦਾ ਛੱਡੋ ਜਾਂ ਕੁਛ ਛੱਡੋ। ਕਹਿੰਦੇ ਜਦੋਂ ਤਨਖਾਹੀਆ ਹੀ ਕਰਾਰ ਦਿੱਤਾ ਤਾਂ ਸਾਰਾ ਕੁਝ ਕਹਿਤਾ ਉਹਦੇ ਵਿੱਚ। ਇਹਦਾ ਮਤਲਬ ਤੁਹਾਡੇ ਤੇ ਧਾਰਾਵਾਂ ਤਹਿਤ ਇੱਕ ਤਰ੍ਹਾਂ ਨਾਲ FIR ਦਰਜ ਹੋ ਗਈ। ਸੁਖਬੀਰ ਸਿੰਘ ਬਾਦਲ ਕਿਸੇ ਸਾਥੀ ਨੂੰ ਪੁੱਛ ਵੀ ਰਹੇ ਸੀ, ਕਿਸੇ ਵਿਦਵਾਨ ਨਾਲ ਇਹ ਸਲਾਹ ਵੀ ਕਰ ਰਹੇ ਸੀ, ਕਹਿੰਦੇ ਕਿ ਵੀ ਹੁਣ ਮੈਂ ਕੀ ਸਮਝਾਂ ਇਸ ਤਨਖਾਹ ਦਾ ਮਤਲਬ? ਤੇ ਕਹਿੰਦੇ ਉਹਨੇ ਕਿਹਾ ਜੀ ਕਿ ਤੁਹਾਡੀ ਰਾਜਨੀਤਿਕ ਜਾਂ ਜੀਵਨ ਸ਼ੈਲੀ ਦੇ ਅੰਦਾਜ਼ 'ਚ ਜੇ ਸਮਝਾਉਣਾ ਹੋਵੇ ਤਾਂ ਇਹੀ ਹੈ ਕਿ ਜੀ ਜਿਵੇਂ FIR ਹੁੰਦੀ ਆ, ਉਹ 'ਚ ਧਾਰਾਵਾਂ ਲੱਗਦੀਆਂ ਨੇ, ਉਵੇਂ ਤੁਹਾਡੇ ਤੇ FIR ਹੋ ਗਈ ਆ।
ਹੁਣ ਚਲਾਨ ਪੇਸ਼ ਹੋਊਗਾ ਤੇ ਦੋਸ਼ਾਂ ਦੀ ਸੂਚੀ ਉਜਾਗਰ ਹੋਊਗੀ ਤੇ ਉਹ ਤੋਂ ਬਾਅਦ ਸਜ਼ਾ ਹੋਊਗੀ। ਕਬੂਲਨਾਮਾ ਕਰਨਾ ਪੈਣਾ ਹੈ। ਇਹ ਜਿਹੜੇ 15 ਦਿਨਾਂ ਦੇ ਵਿੱਚ ਕੈਬਨਿਟ ਮੰਤਰੀਆਂ ਨੂੰ ਕਿਹਾ ਗਿਆ ਸੀ, ਉਹ 'ਚ ਸੁਖਬੀਰ ਬਾਦਲ ਨੂੰ ਨਹੀਂ ਕਿਹਾ ਗਿਆ ਸੀਗਾ ਕਿ ਤੁਸੀਂ ਆ ਜਾਓ। ਸੁਖਬੀਰ ਬਾਦਲ ਨੂੰ ਉਚੇਚੇ ਤੌਰ ਤੇ ਸੱਦਿਆ ਜਾਏਗਾ। ਉਹ ਸਮਾਂ 15 ਦਿਨਾਂ ਤੋਂ ਬਾਅਦ ਆਉਣਾ। 15 ਦਿਨਾਂ 'ਚ ਤਾਂ ਇਹ ਸਾਰੀ ਜਿਹੜੇ ਅਜੇ ਉੱਧਰ ਬੈਠੇ ਨੇ, ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਕਿ ਮਜੀਠੀਆ ਨੂੰ ਵੀ ਆਉਣਾ ਪੈਣਾ, ਮਨਪ੍ਰੀਤ ਬਾਦਲ ਨੂੰ ਵੀ ਆਉਣਾ ਪੈਣਾ, ਆਦੇਸ਼ ਪ੍ਰਤਾਪ ਕੈਰੋਂ ਨੂੰ ਵੀ ਆਉਣਾ ਪੈਣਾ, ਮਲੂਕੇ ਹੋਰਾਂ ਨੂੰ ਵੀ ਆਉਣਾ ਪੈਣਾ, ਰੱਖੜੇ ਨੂੰ ਵੀ ਆਉਣਾ ਪੈਣਾ, ਬੀਬੀ ਜਗੀਰ ਕੌਰ ਨੂੰ ਵੀ ਆਉਣਾ ਪੈਣਾ, ਭਿੰਦਰਜੀਤ ਕੌਰ ਨੂੰ ਵੀ ਆਉਣਾ ਪੈਣਾ, ਢੀਂਡਸਿਆਂ ਦੇ ਮੁੰਡੇ ਨੂੰ ਵੀ ਆਉਣਾ ਪੈਣਾ। ਸੋ ਇਹ ਲੰਬੀ ਸੂਚੀ ਹੈ। ਇਹ ਜਿਹੜੇ ਇਹਨਾਂ ਨਾਲ ਸੀਗੇ, ਇਹ ਚਾਰ ਜਾਇਆ ਏ। ਸੋ ਇਸੇ ਤਰ੍ਹਾਂ ਉਹਨਾਂ ਨੇ ਵੀ ਅਜੇ 15 ਦਿਨਾਂ ਦੇ ਅੰਦਰ ਅੰਦਰ ਆਪਣੇ ਸਪਸ਼ਟੀਕਰਨ ਸੌਂਪਣੇ ਆ। ਉਹ ਤੋਂ ਬਾਅਦ ਜਥੇਦਾਰ ਸਾਹਿਬਾਨ ਮੀਟਿੰਗ ਕਰਕੇ ਫਿਰ ਸੁਖਬੀਰ ਸਿੰਘ ਬਾਦਲ ਨੂੰ ਕਹਿਣਗੇ ਕਿ ਇਸ ਦਿਨ ਆ ਕੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਵੋ। ਸੁਖਬੀਰ ਬਾਦਲ ਨੂੰ ਉਦਣ ਪੇਸ਼ ਹੋਣਾ ਪੈਣਾ। ਫਿਰ ਉਦਣ ਉਹ ਗੁਨਾਹਾਂ ਦੀ ਸੂਚੀ ਪੜ੍ਹੀ ਜਾਣੀ ਹੈ, ਫਿਰ ਉਹਦੇ ਹਵਾਲੇ ਨਾਲ ਕਬੂਲਣੇ ਪੈਣੇ ਨੇ ਤੇ ਫਿਰ ਤਨਖਾਹੀਏ ਬੰਦੇ ਨੂੰ ਤਨਖਾਹ ਦੀ ਤਫਸੀਲ ਸਮਝਾਈ ਜਾਣੀ ਹੈ। ਅੱਜ ਸਥਿਤੀ ਇੱਥੇ ਆ ਕੇ ਖਲੋ ਗਈ ਕਿ ਸੁਖਬੀਰ ਸਿੰਘ ਬਾਦਲ ਦਾ ਹੁਣ ਇਹ ਸਾਰੇ ਸਿਸਟਮ ਚੋਂ ਐਂ ਮੱਥਾ ਟੇਕ ਕੇ, ਐਂ ਸਪਸ਼ਟੀਕਰਨ ਦੇ ਕੇ, ਇਹੋ ਜਿਹਾ ਕੰਮ ਦੋ ਤਿੰਨ ਵਾਰ ਪਹਿਲਾਂ ਕਰ ਚੁੱਕੇ ਹੋ, ਹੁਣ ਛੁਟਕਾਰਾ ਨਹੀਂ ਹੋਣਾ। ਜਥੇਦਾਰ ਸਾਹਿਬਾਨ ਉੱਤੇ ਵੀ ਕੌਮ ਦਾ, ਪੰਥ ਦਾ, ਸਿੱਖੀ ਰਵਾਇਤ ਦਾ ਐਸਾ ਹੁਣ ਦਬਾਅ ਤਾਂ ਬਣ ਗਿਆ ਕਿ ਉਹ ਮਰਿਆਦਾ ਤੋਂ ਬਾਹਰ ਜਾ ਕੇ ਖਲਾਸੀ ਨਹੀਂ ਕਰ ਸਕਦੇ। ਤੇ ਪਰ ਇਹ ਸਭ ਦੇ ਦਰਮਿਆਨ ਸੁਖਬੀਰ ਸਿੰਘ ਬਾਦਲ ਜਦੋਂ 31 ਤਰੀਕ ਨੂੰ ਪੇਸ਼ ਹੋਏ, ਮਾਫੀਨਾਮੇ, ਸਪਸ਼ਟੀਕਰਨ ਆਪਣੇ ਚਾਰ ਮੰਤਰੀਆਂ, ਸਾਬਕਾ ਮੰਤਰੀਆਂ ਨਾਲ ਸੌਂਪੇ, ਉਹ ਤੋਂ ਬਾਅਦ ਚੰਡੀਗੜ੍ਹ ਅੱਪੜੇ ਤੇ ਕਹਿੰਦੇ ਉਹ ਤੋਂ ਬਾਅਦ ਸਿੱਧੇ ਪਿੰਡ ਬਾਦਲ ਚਲੇ ਗਏ ਨੇ। ਸੁਖਬੀਰ ਸਿੰਘ ਬਾਦਲ ਹੁਣ ਪਿੰਡ ਬਾਦਲ ਦੇ ਵਿੱਚ ਕਿਸੇ ਨਾਲ ਮੁਲਾਕਾਤ ਨਹੀਂ ਕਰ ਰਹੇ। ਪਾਰਟੀ ਲੀਡਰਾਂ ਤੋਂ, ਪਾਰਟੀ ਵਰਕਰਾਂ ਤੋਂ, ਆਪਣੇ ਸਲਾਹਕਾਰਾਂ ਤੋਂ ਕਹਿੰਦੇ ਦੂਰੀ ਬਣਾ ਲਈ ਆ। ਜਿਸ ਦਿਨ 31 ਤਰੀਕ ਨੂੰ, 31 ਅਗਸਤ ਨੂੰ ਦਰਬਾਰ ਸਾਹਿਬ ਗਏ ਵੀ ਸੀ, ਅਕਾਲ ਤਖਤ ਸਾਹਿਬ ਦੇ ਉੱਤੇ ਗਏ ਵੀ ਸੀ, ਉਸ ਦਿਨ ਵੀ ਕਹਿੰਦੇ ਥੋੜ੍ਹੇ ਉਖੜੇ, ਥੋੜ੍ਹੇ ਥਿੜਕੇ, ਪਰ ਕਹਿੰਦੇ ਅਜੇ ਨਿਮਰਤਾ ਨਹੀਂ ਆਈ, ਅਜੇ ਉਹ ਤਿਆਗ ਨਹੀਂ ਆਇਆ। ਸੋ ਕਹਿੰਦੇ ਉਹ ਕਣ ਅਜੇ ਹੈਗਾ, ਕੀ ਉਹ ਕਣ ਹੁਣ ਮਰੇਗਾ? ਹੁਣ ਸਾਰਿਆਂ ਦੀ ਨਜ਼ਰਾਂ ਜਥੇਦਾਰ ਸਾਹਿਬਾਨ ਤੇ ਨੇ ਕਿ ਕਿਸ ਦਿਨ ਅਗਲੀ ਵਾਰ ਉਹਨੂੰ ਸੱਦਿਆ ਜਾਂਦਾ ਤੇ ਉਸ ਦਿਨ ਕਿਸ ਤਰ੍ਹਾਂ ਦਾ ਇਹ ਫੈਸਲਾ ਆਉਂਦਾ ਹੈ। ਪਰ ਸੁਖਬੀਰ ਸਿੰਘ ਬਾਦਲ ਲਈ ਹੁਣ ਔਖੀ ਘੜੀ ਹੈ। ਅਕਾਲੀ ਦਲ ਦੀ ਪੁਨਰ ਸੁਰਜੀਤ ਦੀਆਂ ਗੱਲਾਂ ਹੋਣ ਲੱਗੀਆਂ ਨੇ, ਕਿਉਂਕਿ ਜਿੰਨੇ ਕੈਬਨਿਟ ਵਾਲੇ ਮੰਤਰੀ ਨੇ ਨਾਲ, ਬਖਸ਼ੇ ਉਹ ਵੀ ਨਹੀਂ ਜਾਣੇ। ਚਲੋ।